ਭਾਰਤੀ ਫਿਲਮ ਸਨਅਤ ਵਿੱਚ ਸਭ ਤੋਂ ਲੰਬਾ ਸਮਾਂ ਆਪਣੀ ਅਦਾਕਾਰੀ ਦਾ ਡੰਕਾ ਵਜਾਉਣ ਵਾਲਾ ਅਦਾਕਾਰ ਤੇ ਬਾਲੀਵੁੱਡ ਦਾ ਹੀਮੈਨ ਧਰਮਿੰਦਰ ਭਾਵੇਂ ਇਸ ਦੁਨੀਆ ਵਿੱਚ ਨਹੀਂ ਰਹੇ, ਪਰ ਉਹਨਾਂ ਦਾ ਫਿਲਮੀ ਇਤਿਹਾਸ ਕਾਫੀ ਲੰਬਾ ਹੈ। ਇੱਕ ਇਕਲੌਤਾ ਪੰਜਾਬੀ ਅਦਾਕਾਰ ਜੋ ਛੇ ਦਹਾਕਿਆਂ ਤੋਂ ਵੱਧ ਸਮਾਂ ਫਿਲਮ ਜਗਤ ਵਿੱਚ ਸਰਗਰਮ ਰਿਹਾ ਤੇ ਤਿੰਨ ਸੌ ਤੋਂ ਵਧੇਰੇ ਫਿਲਮਾਂ ਵਿੱਚ ਯਾਦਗਾਰੀ ਭੂਮਿਕਾ ਨਿਭਾਈਆਂ ਹਨ। ਪੰਜਾਬ ਦੇ ਪੁੱਤਰ ਧਰਮਿੰਦਰ ਸਿੰਘ ਦਿਓਲ ਦਾ ਜਨਮ ਅੱਠ ਦਸੰਬਰ ਉੱਨੀ ਸੌ ਪੈਂਤੀ ਨੂੰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਨਸਰਾਲੀ ਵਿੱਚ ਕੇਵਲ ਕ੍ਰਿਸ਼ਨ ਸਿੰਘ ਦਿਓਲ ਅਤੇ ਮਾਤਾ ਸਤਵੰਤ ਕੌਰ ਦੇ ਘਰ ਹੋਇਆ। ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਹਨ। ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਉਹਨਾਂ ਨੂੰ ਪਸੰਦ ਕੀਤਾ ਗਿਆ ਹੈ, ਜਿਸ ਕਰਕੇ ਉਹਨਾਂ ਨੂੰ ਵੱਖ-ਵੱਖ ਫਿਲਮਫੇਅਰ ਅਵਾਰਡ ਅਤੇ ਹੋਰ ਵੱਖ-ਵੱਖ ਤਰ੍ਹਾਂ ਦੇ ਪੁਰਸਕਾਰ ਮਿਲੇ ਹਨ।
ਐਕਸ਼ਨ ਕਿੰਗ ਹੋਣ ਕਰਕੇ ਉਹਨਾਂ ਨੂੰ ਹੀ-ਮੈਨ ਦਾ ਖਿਤਾਬ ਦਿੱਤਾ ਗਿਆ। ਉੱਨੀ ਸੌ ਪਝੱਤਰ ਵਿੱਚ ਆਈ ਫਿਲਮ ਸ਼ੋਲੇ ਤੋਂ ਉਹ ਬਹੁਤ ਪ੍ਰਸਿੱਧ ਹੋਏ, ਜਦੋਂ ਕਿ ਇਹਨਾਂ ਦੀਆਂ ਹੋਰ ਵੀ ਪਹਿਲਾਂ ਕਾਫੀ ਫਿਲਮਾਂ ਹਿੱਟ ਹੋ ਚੁੱਕੀਆਂ ਹਨ। ਧਰਮਿੰਦਰ ਨੂੰ ਫਿਲਮਫੇਅਰ ਮੈਗਜ਼ੀਨ ਦਾ ਨਵਾਂ ਪ੍ਰਤਿਭਾ ਪੁਰਸਕਾਰ ਹਾਸਲ ਹੋਣ ਦਾ ਮਾਣ ਹੈ ਅਤੇ ਉਹ ਪੰਜਾਬ ਤੋਂ ਮੁੰਬਈ ਤੱਕ ਪੁੱਜੇ। ਉਹਨਾਂ ਨੇ ਉੱਨੀ ਸੌ ਸੱਠ ਵਿੱਚ ਆਪਣੀ ਸ਼ੁਰੂਆਤ ਬੰਦਨੀ ਫਿਲਮ ਨਾਲ ਕੀਤੀ। ਫਿਰ ਉਹਨਾਂ ਦੀਆਂ ਆਈ ਮਿਲਨ ਕੀ ਬੇਲਾ, ਫੂਲ ਔਰ ਪੱਥਰ ਅਤੇ ਆਏ ਦਿਨ ਬਹਾਰ ਕੇ ਫਿਲਮਾਂ ਆਈਆਂ। ਇਹ ਬਹੁਤ ਹਿੱਟ ਰਹੀਆਂ, ਜਿਨ੍ਹਾਂ ਨੇ ਧਰਮਿੰਦਰ ਨੂੰ ਟੌਪ ਦਾ ਸਟਾਰ ਬਣਾ ਦਿੱਤਾ। ਉੱਨੀ ਸੌ ਸੱਠ ਦੇ ਦਹਾਕੇ ਤੋਂ ਲੈ ਕੇ ਉੱਨੀ ਸੌ ਅੱਸੀ ਦੇ ਦਹਾਕੇ ਤੱਕ ਉਹਨਾਂ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਧਰਮਿੰਦਰ ਨੂੰ ਨੱਚਣਾ ਨਹੀਂ ਸੀ ਆਉਂਦਾ, ਪਰ ਉਹ ਹਰ ਕਿਸਮ ਦੇ ਗੀਤ ਨੂੰ ਵੱਡੇ ਪਰਦੇ ਤੇ ਆਪਣੀਆਂ ਮਨਮੋਹਕ ਅਦਾਵਾਂ ਨਾਲ ਜਚਾ ਦਿੰਦੇ। ਇਹਨਾਂ ਦੀਆਂ ਬਹੁਤ ਸਾਰੀਆਂ ਮਿਸਾਲਾਂ ਹਨ, ਖਾਸ ਕਰਕੇ ਪ੍ਰਤਿਗਿਆ ਫਿਲਮ ਜੋ ਉੱਨੀ ਸੌ ਪਝੱਤਰ ਵਿੱਚ ਆਈ ਸੀ। ਇਸ ਫਿਲਮ ਦਾ ਸਦਾਬਹਾਰ ਗੀਤ ਮੈਂ ਜੱਟ ਜਮਲਾ ਪਗਲਾ ਦੀਵਾਨਾ ਕਾਫੀ ਹਿੱਟ ਰਿਹਾ। ਇਸ ਫਿਲਮ ਦੇ ਵਿੱਚ ਉਹ ਸਿਰ ਤੇ ਬੋਤਲ ਰੱਖ ਕੇ ਪੰਜਾਬੀ ਅੰਦਾਜ਼ ਵਿੱਚ ਉਹਨਾਂ ਨੇ ਵਧੀਆ ਡਾਂਸ ਕੀਤਾ। ਇਹ ਗੀਤ ਅੱਜ ਵੀ ਹਿੱਟ ਹੈ, ਕਿਉਂਕਿ ਵਿਆਹਾਂ ਸ਼ਾਦੀਆਂ ਤੇ ਇਹ ਗੀਤ ਕਾਫੀ ਵੱਜਦਾ ਹੈ। ਧਰਮਿੰਦਰ ਨੇ ਹਿੰਦੀ ਸਿਨੇਮੇ ਦੇ ਵੱਖ-ਵੱਖ ਦੌਰਾਂ ਦੀਆਂ ਬਹੁਤ ਸਾਰੀਆਂ ਨਾਮਵਰ ਅਭਿਨੇਤਰੀਆਂ ਨਾਲ ਹਿੱਟ ਫਿਲਮਾਂ ਦਿੱਤੀਆਂ, ਜਿਨ੍ਹਾਂ ਦੇ ਵਿੱਚ ਮੀਨਾ ਕੁਮਾਰੀ, ਮਾਲਾ ਸਿਨਹਾ, ਸਾਇਰਾ ਬਾਨੋ, ਨੂਤਨ, ਨੰਦਾ, ਹੇਮਾ ਮਾਲਿਨੀ, ਅਨੀਤਾ ਰਾਜ ਆਦਿ ਹਨ।
ਮੀਨਾ ਕੁਮਾਰੀ ਦੇ ਨਾਲ ਇਹਨਾਂ ਦੀ ਹਿੱਟ ਜੋੜੀ ਰਹੀ ਹੈ। ਇਸ ਜੋੜੀ ਨੇ ਸੱਤ ਹਿੱਟ ਫਿਲਮਾਂ ਦਿੱਤੀਆਂ। ਇਸ ਤੋਂ ਬਾਅਦ ਸਭ ਤੋਂ ਲੰਬਾ ਸਮਾਂ ਹੇਮਾ ਮਾਲਿਨੀ ਨਾਲ ਉਹਨਾਂ ਨਾਲ ਉਹਨਾਂ ਦੀ ਜੋੜੀ ਦੀ ਚਰਚਾ ਰਹੀ, ਜਿਸ ਵਿੱਚ ਉਹਨਾਂ ਨੇ ਸ਼ੋਲੇ, ਰਾਜਾ ਰਾਣੀ, ਸੀਤਾ ਔਰ ਗੀਤਾ, ਨਵਾਂ ਜ਼ਮਾਨਾ, ਪੱਥਰ ਔਰ ਪਾਇਲ, ਤੁਮ ਹਸੀਨ ਮੈਂ ਜਵਾਂ, ਜੁਗਨੂ, ਪ੍ਰਤਿਗਿਆ, ਪੱਥਰ, ਦੋਸਤ, ਚਰਸ, ਮਾਂ, ਚਾਚਾ ਭਤੀਜਾ ਆਦਿ ਫਿਲਮਾਂ ਹਨ। ਉੱਨੀ ਸੌ ਸਤਾਸੀ ਦੇ ਵਰ੍ਹੇ ਵਿੱਚ ਉਹਨਾਂ ਦੀਆਂ ਨੌ ਫਿਲਮਾਂ ਆਈਆਂ, ਜਿਨ੍ਹਾਂ ਦੇ ਵਿੱਚੋਂ ਸੱਤ ਹਿੱਟ ਰਹੀਆਂ। ਉਹਨਾਂ ਨੇ ਆਪਣੇ ਫਿਲਮੀ ਸਫ਼ਰ ਦੀ ਸ਼ੁਰੂਆਤ ਰੋਮਾਂਟਿਕ ਨਾਇਕ ਵਜੋਂ ਕੀਤੀ, ਲੇਕਿਨ ਬਾਅਦ ਵਿੱਚ ਉਹ ਐਕਸ਼ਨ, ਥ੍ਰਿਲਰ, ਸਸਪੈਂਸ ਅਤੇ ਕਮੇਡੀ ਫਿਲਮਾਂ ਰਾਹੀਂ ਆਪਣੀ ਹਾਜ਼ਰੀ ਲਵਾਉਂਦੇ ਰਹੇ। ਫਿਲਮ ਨਿਰਮਾਤਾ ਵਜੋਂ ਧਰਮਿੰਦਰ ਨੇ ਆਪਣੇ ਪੁੱਤਰ ਸੰਨੀ ਦਿਓਲ ਨੂੰ ਉੱਨੀ ਸੌ ਤਰਿਆਸੀ ਦੇ ਵਿੱਚ ਫਿਲਮ ਬੇਤਾਬ ਰਾਹੀਂ ਅਤੇ ਬੌਬੀ ਦਿਓਲ ਨੂੰ ਬਰਸਾਤ, ਬੇਟੀ ਈਸ਼ਾ ਦਿਓਲ ਨੂੰ ਟੈਲ ਮੀ ਓ ਖੁਦਾ ਅਤੇ ਭਤੀਜੇ ਅਭੈ ਦਿਓਲ ਦਾ ਸੋਚਾ ਨਾ ਥਾ ਰਾਹੀਂ ਫਿਲਮੀ ਸਫ਼ਰ ਸ਼ੁਰੂ ਕਰਵਾਇਆ। ਫਿਰ ਉਹਨਾਂ ਨੇ ਰਾਸ਼ਟਰੀ ਅਤੇ ਫਿਲਮਫੇਅਰ ਪੁਰਸਕਾਰ ਜੇਤੂ ਘਾਇਲ ਫਿਲਮ ਦਾ ਨਿਰਮਾਣ ਕੀਤਾ। ਉਹਨਾਂ ਨੇ ਆਪਣੇ ਜਮਲਾ ਪਗਲਾ ਦੀਵਾਨਾ ਆਦਿ ਫਿਲਮਾਂ ਵੀ ਬਣਾਈਆਂ। ਜਦੋਂ ਦਲੀਪ ਕੁਮਾਰ ਧਰਮਿੰਦਰ ਨੂੰ Filmfare life time achievement award ਦੇ ਰਹੇ ਸੀ ਤਾਂ ਉਹਨਾਂ ਨੇ ਟਿੱਪਣੀ ਕੀਤੀ, ਜਦੋਂ ਵੀ ਮੈਂ ਪਰਮਾਤਮਾ ਨੂੰ ਮਿਲਣ ਜਾਵਾਂਗਾ, ਮੈਂ ਉਹਨਾਂ ਦੇ ਸਾਹਮਣੇ ਆਪਣੀ ਇੱਕੋ ਇੱਕ ਸ਼ਿਕਾਇਤ ਰੱਖਾਂਗਾ, ਤੁਸੀਂ ਮੈਨੂੰ ਧਰਮਿੰਦਰ ਜਿੰਨਾ ਸੁੰਦਰ ਕਿਉਂ ਨਹੀਂ ਬਣਾਇਆ। ਉੱਨੀ ਸੌ ਅਠਾਹਠ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ ਅਤੇ ਉੱਨੀ ਸੌ ਸਤਾਸੀ ਤੱਕ ਅਠਾਰਾਂ ਵਾਰ ਬਾਕਸ ਆਫ ਇੰਡੀਆ the top actors ਦੀ ਸੂਚੀ ਵਿੱਚ ਰਹੇ ਹਨ। ਉਹ ਚਾਰ ਵਾਰ ਉੱਨੀ ਸੌ ਬਹੱਤਰ, ਉੱਨੀ ਸੌ ਪਝੱਤਰ ਦੀ ਸੂਚੀ ਵਿੱਚ ਵੀ ਟੌਪ ਤੇ ਰਹੇ ਹਨ। ਬਾਲੀਵੁੱਡ ਵਿੱਚ ਆਉਣ ਦੇ ਬਾਅਦ ਸ਼ੁਰੂਆਤ ਦਿਨਾਂ ਵਿੱਚ ਉਹਨਾਂ ਦੀ ਹਾਲਤ ਬਹੁਤ ਖਰਾਬ ਸੀ। ਕਿਹਾ ਜਾਂਦਾ ਹੈ ਕਿ ਧਰਮਿੰਦਰ ਦੇ ਕੋਲ ਰਹਿਣ ਲਈ ਜਗ੍ਹਾ ਨਹੀਂ ਸੀ, ਜਿਸ ਕਰਕੇ ਉਹਨਾਂ ਨੇ ਗੈਰਾਜ ਵਿੱਚ ਕੁਝ ਰਾਤਾਂ ਗੁਜ਼ਾਰੀਆਂ। ਉਹ ਬਚਪਨ ਦੇ ਵਿੱਚ ਪਹਿਲਵਾਨੀ ਕਰਦੇ ਸਨ। ਕੁਝ ਦਿਨ ਉਹਨਾਂ ਨੇ ਇੱਕ ਸੌ ਪੱਚੀ ਰੁਪਏ ਪ੍ਰਤੀ ਮਹੀਨੇ ਦੀ ਸੈਲਰੀ ਤੇ ਰੇਲਵੇ ਵਿੱਚ ਕਲਰਕ ਦੀ ਨੌਕਰੀ ਕੀਤੀ ਅਤੇ ਬਾਅਦ ਵਿੱਚ ਉਹ ਮੁੰਬਈ ਆ ਗਏ। ਉਹ ਆਪਣੇ ਸਾਥੀ ਕਲਾਕਾਰਾਂ ਦੇ ਨਾਲ ਪਿਆਰ ਨਾਲ ਪੇਸ਼ ਆਉਂਦੇ ਸਨ। ਜਦੋਂ ਵੀ ਕੋਈ ਉਹਨਾਂ ਨੂੰ ਸਮੱਸਿਆ ਆਉਂਦੀ ਤਾਂ ਉਹ ਉਹਨਾਂ ਦੇ ਨਾਲ ਖੜ੍ਹੇ ਹੁੰਦੇ। ਇੱਕ ਪਾਰਟੀ ਵਿੱਚ ਜਦੋਂ ਅਭਿਨੇਤਾ ਸੰਜੇ ਖਾਨ ਨਸ਼ੇ ਵਿੱਚ ਸੀ ਤਾਂ ਉਹ ਆਪਣੇ ਇੱਕ ਸੀਨੀਅਰ ਕਲਾਕਾਰ ਦੀ ਬੇਇੱਜ਼ਤੀ ਕਰ ਰਹੇ ਸਨ। ਧਰਮਿੰਦਰ ਨੂੰ ਇਹ ਬਰਦਾਸ਼ਤ ਨਹੀਂ ਹੋਇਆ, ਜਿਸ ਕਰਕੇ ਉਹਨਾਂ ਨੇ ਸੰਜੇ ਖਾਨ ਦੇ ਇੱਕ ਥੱਪੜ ਜੜ ਦਿੱਤਾ। ਕੁਝ ਸਮੇਂ ਬਾਅਦ ਜਦੋਂ ਸੰਜੇ ਖਾਨ ਦਾ ਟੀਪੂ ਸੁਲਤਾਨ ਦੇ ਸ਼ੋਅ ਦੇ ਸੈੱਟ ਤੇ ਅੱਗ ਲੱਗੀ ਤਾਂ ਉਹ ਹਸਪਤਾਲ ਜਾ ਕੇ ਇੰਨੇ ਭਾਵੁਕ ਹੋ ਗਏ ਕਿ ਸੰਜੇ ਖਾਨ ਦੀ ਹਾਲਤ ਦੇਖ ਕੇ ਰੋ ਪਏ। ਧਰਮਿੰਦਰ ਅਤੇ ਅਮਿਤਾਭ ਬੱਚਨ ਦੀ ਦੋਸਤੀ ਸਿਰਫ ਪਰਦੇ ਤੇ ਜੈ ਵੀਰੂ ਤੱਕ ਸੀਮਤ ਨਹੀਂ ਸੀ, ਅਸਲ ਵਿੱਚ ਉਹਨਾਂ ਦੀ ਡੂੰਘੀ ਦੋਸਤੀ ਸੀ।
ਦਿਲਚਸਪ ਗੱਲ ਇਹ ਹੈ ਕਿ ਇਹਨਾਂ ਦੀ ਦੋਸਤੀ ਸ਼ੋਲੇ ਫਿਲਮ ਦੇ ਸੈੱਟ ਤੇ ਨਹੀਂ, ਬਲਕਿ ਚੁਪਕੇ ਚੁਪਕੇ ਦੀ ਸ਼ੂਟਿੰਗ ਦੇ ਸਮੇਂ ਸ਼ੁਰੂ ਹੋਈ ਸੀ। ਧਰਮਿੰਦਰ ਅਮਿਤਾਭ ਬੱਚਨ ਨੂੰ ਛੋਟੇ ਭਰਾ ਦੀ ਤਰ੍ਹਾਂ ਮੰਨਦੇ ਸਨ ਅਤੇ ਅਮਿਤਾਭ ਬੱਚਨ ਵੀ ਉਹਨਾਂ ਨੂੰ ਇੱਕ ਵੱਡੇ ਭਰਾ ਦੇ ਤੌਰ ਤੇ ਸਨਮਾਨ ਦਿੰਦੇ ਸਨ। ਧਰਮਿੰਦਰ ਨੇ ਫਿਲਮੀ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਪਰਿਵਾਰਕ ਜ਼ਿੰਮੇਵਾਰੀਆਂ ਸੰਭਾਲ ਲਈਆਂ ਸਨ। ਉੱਨੀ ਸੌ ਚੁਰੰਜਾ ਵਿੱਚ ਉੱਨੀ ਸਾਲ ਦੀ ਉਮਰ ਵਿੱਚ ਉਹਨਾਂ ਨੇ ਪ੍ਰਕਾਸ਼ ਕੌਰ ਨਾਲ ਵਿਆਹ ਕੀਤਾ, ਜਿਨ੍ਹਾਂ ਦੇ ਚਾਰ ਬੱਚੇ ਅਜੇ ਸਿੰਘ, ਸੰਨੀ ਦਿਓਲ, ਵਿਜੇ ਸਿੰਘ, ਬੌਬੀ ਦਿਓਲ ਜੋ ਬਾਲੀਵੁੱਡ ਦੇ ਵਿੱਚ ਐਕਸ਼ਨ ਹੀਰੋ ਹਨ ਅਤੇ ਦੋ ਬੇਟੀਆਂ ਵਿਜੇਤਾ ਅਤੇ ਅਜੀਤਾ ਹਨ, ਜੋ ਫਿਲਮੀ ਦੁਨੀਆ ਤੋਂ ਦੂਰ ਰਹੀਆਂ। ਉੱਨੀ ਸੌ ਸੱਤਰ ਦਾ ਦਹਾਕਾ ਉਹਨਾਂ ਦਾ ਟੌਪ ਦਾ ਸਮਾਂ ਸੀ। ਇਸ ਦੌਰਾਨ ਉਹਨਾਂ ਦੀ ਮੁਲਾਕਾਤ ਅਦਾਕਾਰਾ ਹੇਮਾ ਮਾਲਿਨੀ ਨਾਲ ਹੋਈ। ਉਹਨਾਂ ਦੀ ਜੋੜੀ ਨੇ ਸ਼ਰਾਫਤ, ਸੀਤਾ ਔਰ ਗੀਤਾ, ਰਾਜਾ ਜਾਨੀ ਅਤੇ ਹੋਰ ਫਿਲਮਾਂ ਦੇ ਵਿੱਚ ਕੰਮ ਕੀਤਾ। ਧਰਮਿੰਦਰ ਅਤੇ ਹੇਮਾ ਮਾਲਿਨੀ ਨੇ ਉੱਨੀ ਸੌ ਅੱਸੀ ਵਿੱਚ ਵਿਆਹ ਕੀਤਾ। ਇਸ ਵਿਆਹ ਦਾ ਕਾਫੀ ਵਿਰੋਧ ਵੀ ਹੋਇਆ। ਇਹਨਾਂ ਦੀਆਂ ਦੋ ਬੇਟੀਆਂ ਈਸ਼ਾ ਦਿਓਲ ਅਤੇ ਅਹਾਨਾ ਦਿਓਲ ਹਨ। ਧਰਮਿੰਦਰ ਨੇ ਹਮੇਸ਼ਾ ਆਪਣੇ ਦੋਵਾਂ ਪਰਿਵਾਰਾਂ ਦਾ ਸਮਰਥਨ ਕੀਤਾ ਅਤੇ ਉਹ ਬਹੁਤ ਪਿਆਰ ਕਰਦੇ ਰਹੇ। ਰਾਏਕੋਟ ਕੋਲ ਮੁਹੱਲਾ ਸਦਾਵਰਤੀ 'ਚ ਸਥਿਤ ਉਹਨਾਂ ਦਾ ਪੁਰਾਣਾ ਘਰ ਅਜੇ ਵੀ ਉਸੇ ਸ਼ਾਨ ਨਾਲ ਖੜ੍ਹਾ ਹੈ, ਜਿੱਥੇ ਕਦੇ ਧਰਮਿੰਦਰ ਆਪਣੇ ਬਚਪਨ ਦੇ ਦਿਨ ਬਿਤਾਉਂਦੇ ਰਹੇ। ਇਸ ਘਰ ਦਾ ਇਤਿਹਾਸ ਜਿੰਨਾ ਪੁਰਾਣਾ ਹੈ, ਉਨਾ ਹੀ ਭਾਵੁਕ ਵੀ। ਰਾਏਕੋਟ ਦੇ ਪ੍ਰਸਿੱਧ ਵਪਾਰੀ ਅਗਰਵਾਲ ਦੇ ਪਿਤਾ ਨੇ ਇਹ ਮਕਾਨ ਧਰਮਿੰਦਰ ਦੇ ਪਿਤਾ ਕ੍ਰਿਸ਼ਨ ਦਿਓਲ ਤੋਂ ਸਿਰਫ ਪੰਜ ਹਜ਼ਾਰ ਰੁਪਏ ਵਿੱਚ ਖਰੀਦਿਆ ਸੀ। ਉਸ ਸਮੇਂ ਇੱਕ ਸੌ ਪੰਜਾਹ ਰੁਪਏ ਵਿੱਚ ਉਰਦੂ ਵਿੱਚ ਹੋਈ ਰਜਿਸਟਰੀ ਅਜੇ ਵੀ ਪਈ ਹੈ। ਅਗਰਵਾਲ ਦਾ ਪਰਿਵਾਰ ਸਾਲਾਂ ਤੋਂ ਇਸ ਘਰ ਨੂੰ ਧਰੋਹਰ ਵਾਂਗ ਸੰਭਾਲ ਰਿਹਾ ਹੈ। ਰਾਏਕੋਟ ਵਿੱਚ ਉਹਨਾਂ ਦੀ ਇੱਕ ਵੱਡੀ ਕੋਠੀ ਹੈ, ਪਰ ਭਾਵਨਾਤਮਕ ਜੁੜਾਅ ਹਮੇਸ਼ਾ ਇਸੇ ਘਰ ਨਾਲ ਰਿਹਾ ਹੈ। ਘਰ ਦਾ ਹਰ ਕੋਨਾ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਦੀ ਯਾਦ ਦਿਵਾਉਂਦਾ ਹੈ, ਜਿੱਥੋਂ ਇੱਕ ਹੀਰੋ ਦਾ ਸਫ਼ਰ ਸ਼ੁਰੂ ਹੋਇਆ। ਡਾਂਗੋ ਦੇ ਸਾਬਕਾ ਸਰਪੰਚ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਹੈ ਕਿ ਧਰਮਿੰਦਰ ਦਾ ਪਿੰਡ ਨਾਲ ਪਿਆਰ ਅਟੁੱਟ ਸੀ। ਬਿਮਾਰੀ ਦੇ ਦਿਨਾਂ ਵਿੱਚ ਪਿੰਡ ਵਾਸੀਆਂ ਨੇ ਗੁਰਦੁਆਰੇ ਵਿੱਚ ਉਹਨਾਂ ਦੀ ਚੰਗੀ ਸਿਹਤ ਲਈ ਅਰਦਾਸ ਵੀ ਕੀਤੀ। ਧਰਮਿੰਦਰ ਦੇ ਜੀਵਨ ਦਾ ਇੱਕ ਹਿੱਸਾ ਮਲੇਰਕੋਟਲਾ ਦੇ ਬਨਭੌਰਾ ਪਿੰਡ ਅਤੇ ਲਲਤੋਂ ਦੇ ਸਕੂਲ ਨਾਲ ਜੁੜਿਆ ਹੋਇਆ ਹੈ। ਇੱਥੇ ਨਾ ਤਾਂ ਉਹਨਾਂ ਨੂੰ ਕਿਸੇ ਕੈਮਰੇ ਦੀ ਰੋਸ਼ਨੀ ਨੇ ਘੇਰਿਆ ਸੀ ਤੇ ਨਾ ਹੀ ਕਿਸੇ ਸਟਾਰਡਮ ਦੀ ਚਮਕ ਨੇ, ਸਿਰਫ ਮਿੱਟੀ ਨਾਲ ਪਿਆਰ ਸੀ। ਪਿੰਡ ਡਾਂਗੋ ਦੇ ਬੂਟਾ ਸਿੰਘ ਦਿਓਲ ਧਰਮਿੰਦਰ ਦੇ ਭਤੀਜੇ ਯਾਦ ਕਰਦੇ ਹੋਏ ਕਹਿੰਦੇ ਹਨ ਕਿ ਤਾਇਆ ਜੀ ਦੀ ਜ਼ਮੀਨ ਦੀ ਦੇਖਭਾਲ ਉਹਨਾਂ ਦੀ ਜ਼ਿੰਮੇਵਾਰੀ ਹੈ। ਸਟਾਰ ਬਣਨ ਤੋਂ ਬਾਅਦ ਵੀ ਜਦੋਂ ਉਹ ਡਾਂਗੋ ਆਉਂਦੇ, ਖੇਤਾਂ ਵਿੱਚ ਟਰੈਕਟਰ ਖੁਦ ਚਲਾਉਂਦੇ। ਉਹਨਾਂ ਨੇ ਜ਼ਮੀਨ ਨਾਲ ਪਿਆਰ ਕਦੇ ਵੀ ਨਹੀਂ ਛੱਡਿਆ। ਇੱਥੋਂ ਦੇ ਬਜ਼ੁਰਗਾਂ ਦਾ ਕਹਿਣਾ ਹੈ ਕਿ ਧਰਮਿੰਦਰ ਜੋ ਟਿਊਬਵੈੱਲ ਆਪਰੇਟਰ ਸਨ, ਉਹ ਰਾਤ ਦੀ ਸਿੰਚਾਈ ਦਾ ਸ਼ਡਿਊਲ ਕਿਸਾਨਾਂ ਨਾਲ ਮਿਲ ਕੇ ਬਣਾਉਂਦਾ ਸੀ। ਡਿਊਟੀ ਚਾਹੇ ਵੀ ਕਿੰਨੀ ਮੁਸ਼ਕਲ ਹੋਵੇ, ਉਹ ਲੋਕਾਂ ਦੇ ਵਿੱਚ ਰਹਿੰਦਾ, ਉਹਨਾਂ ਦੀਆਂ ਪਰੇਸ਼ਾਨੀਆਂ ਸੁਣਦਾ ਤੇ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰਦਾ।
ਆਪਣੇ ਕੈਰੀਅਰ ਦੀ ਸ਼ੁਰੂਆਤ ਵਿੱਚ ਉਹਨਾਂ ਨੇ ਜਗਨਨਾਥ ਚੈਟਰਜੀ ਦੁਆਰਾ ਨਿਰਦੇਸ਼ਿਤ ਬੰਗਾਲੀ ਫਿਲਮ ਪਾਰੀ ਵਿੱਚ ਕੰਮ ਕੀਤਾ। ਇਸ ਫਿਲਮ ਦੇ ਵਿੱਚ ਦਲੀਪ ਕੁਮਾਰ ਅਤੇ ਕ੍ਰਿਸ਼ਨੋ ਮੁਖਰਜੀ ਨੇ ਵੀ ਮੁੱਖ ਭੂਮਿਕਾ ਨਿਭਾਈਆਂ। ਉਹਨਾਂ ਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਦੇ ਵਿੱਚ ਕਣਕਾਂ ਦੇ ਓਹਲੇ, ਦੋ ਸ਼ੇਰ, ਦੁੱਖ ਭੰਜਨ ਤੇਰਾ ਨਾਮ, ਤੇਰੀ ਮੇਰੀ ਇੱਕ ਜਿੰਦੜੀ, ਪੁੱਤ ਜੱਟਾਂ ਦੇ, ਕੁਰਬਾਨੀ ਜੱਟ ਦੀ ਆਦਿ ਸ਼ਾਮਲ ਹਨ। ਦੋ ਹਜ਼ਾਰ ਚੌਦਾਂ ਵਿੱਚ ਉਹਨਾਂ ਨੇ ਡਬਲ ਦੀ ਟਰਬਲ ਨਾਲ ਫਿਰ ਪੰਜਾਬੀ ਸਿਨੇਮੇ ਵਿੱਚ ਵਾਪਸੀ ਕੀਤੀ। ਅਦਾਕਾਰਾ ਸਾਇਰਾ ਬਾਨੋ ਨੇ ਫਿਲਮ ਆਦਮੀ ਅਤੇ ਇਨਸਾਨ ਦੇ ਆਪਣੇ ਸਹਿ ਕਲਾਕਾਰ ਨੂੰ ਯਾਦ ਕਰਦਿਆਂ ਕਿਹਾ ਕਿ ਧਰਮਿੰਦਰ ਅਤੇ ਦਲੀਪ ਕੁਮਾਰ ਭਰਾਵਾਂ ਵਾਂਗ ਸਨ, ਜਿਨ੍ਹਾਂ ਨੂੰ ਬੈਡਮਿੰਟਨ ਖੇਡਣਾ ਬਹੁਤ ਪਸੰਦ ਸੀ ਅਤੇ ਉਹ ਖਾਣ ਪੀਣ ਦੇ ਬਹੁਤ ਸ਼ੌਕੀਨ ਸਨ। ਧਰਮਿੰਦਰ ਅਤੇ ਦਲੀਪ ਕੁਮਾਰ ਨੇ ਦੋ ਮੌਕਿਆਂ ਤੇ ਇਕੱਠੇ ਕੰਮ ਕੀਤਾ। ਪਹਿਲੀ ਵਾਰ ਬੰਗਾਲੀ ਫਿਲਮ ਪਾਰੀ ਅਤੇ ਦੂਜੀ ਵਾਰ ਉੱਨੀ ਸੌ ਬਹੱਤਰ ਵਿੱਚ ਬਣੀ ਰੀਮੇਕ ਅਨੋਖਾ ਮੇਲ ਵਿੱਚ ਕੰਮ ਕੀਤਾ। ਦੋਵਾਂ ਹੀ ਫਿਲਮਾਂ ਵਿੱਚ ਦਲੀਪ ਕੁਮਾਰ ਨੇ ਛੋਟੀਆਂ-ਛੋਟੀਆਂ ਭੂਮਿਕਾ ਨਿਭਾਈਆਂ। ਉਹਨਾਂ ਦਾ ਕਹਿਣਾ ਹੈ ਕਿ ਦਲੀਪ ਸਾਹਿਬ ਧਰਮਿੰਦਰ ਨੂੰ ਆਪਣਾ ਛੋਟਾ ਭਰਾ ਮੰਨਦੇ ਸਨ। ਜਦੋਂ ਉਹ ਮੁੰਬਈ ਗਏ ਤਾਂ ਆਪਣੇ ਮਨਪਸੰਦ ਅਦਾਕਾਰ ਦਲੀਪ ਕੁਮਾਰ ਦੇ ਘਰ ਜਾਣ ਦੀ ਹਿੰਮਤ ਜੁਟਾ ਕੇ ਉਹਨਾਂ ਦੇ ਬੈੱਡਰੂਮ ਵਿੱਚ ਪਹੁੰਚ ਗਏ। ਜਦੋਂ ਦਲੀਪ ਸਾਹਿਬ ਨੂੰ ਆਪਣੇ ਘਰ ਇੱਕ ਅਜਨਬੀ ਨੂੰ ਦੇਖਿਆ ਤਾਂ ਧਰਮਿੰਦਰ ਉੱਥੋਂ ਭੱਜ ਗਏ। ਉੱਨੀ ਸੌ ਬਵੰਜਾ ਦੇ ਸਮੇਂ ਦਾ ਜ਼ਿਕਰ ਕਰਦਿਆਂ ਧਰਮਿੰਦਰ ਨੇ ਦਲੀਪ ਕੁਮਾਰ ਦੀ ਆਤਮ ਕਥਾ ਵਿੱਚ ਇਸ ਦਾ ਜ਼ਿਕਰ ਕੀਤਾ ਹੈ। ਫਗਵਾੜਾ ਸ਼ਹਿਰ ਦੇ ਨਾਲ ਵੀ ਉਹਨਾਂ ਦਾ ਬਹੁਤ ਪਿਆਰ ਰਿਹਾ। ਉਹ ਦੋ ਹਜ਼ਾਰ ਛੇ ਵਿੱਚ ਪੁਰਾਣੇ ਪੈਰਾਡਾਈਜ਼ ਥੀਏਟਰ ਦੀ ਜਗ੍ਹਾ ਬਣੇ ਗੁਰਬਚਨ ਸਿੰਘ ਪਰਮਾਰ ਕੰਪਲੈਕਸ ਦਾ ਉਦਘਾਟਨ ਕਰਨ ਆਏ ਸਨ। ਇਸ ਮੌਕੇ ਤੇ ਹਜ਼ਾਰਾਂ ਦੀ ਭੀੜ ਨੇ ਧਰਮਿੰਦਰ ਦੇ ਹੱਕ ਵਿੱਚ ਨਾਅਰੇ ਲਾਏ। ਉਹ ਹਰ ਇੱਕ ਨੂੰ ਬੜੇ ਪਿਆਰ ਨਾਲ ਮਿਲੇ। ਹਰਜੀਤ ਸਿੰਘ ਪਰਮਾਰ ਦਾ ਕਹਿਣਾ ਹੈ ਕਿ ਧਰਮਿੰਦਰ ਅਤੇ ਉਹਨਾਂ ਦੀ ਪਤਨੀ ਪ੍ਰਕਾਸ਼ ਕੌਰ ਉਹਨਾਂ ਦੇ ਘਰ ਆਏ ਅਤੇ ਉਹਨਾਂ ਦੀ ਮਾਂ ਤੋਂ ਅਸ਼ੀਰਵਾਦ ਲਿਆ। ਉਹ ਮੇਰੇ ਪਰਿਵਾਰ ਨਾਲ ਅਜਿਹੇ ਘੁਲ ਮਿਲ ਗਏ ਕਿ ਜਿਵੇਂ ਲੱਗਦਾ ਹੈ ਕਿ ਉਹ ਕਈ ਸਾਲਾਂ ਤੋਂ ਜਾਣਦੇ ਹੋਣ ਅਤੇ ਮਿਲਦੇ ਰਹੇ ਹੋਣ। ਦਸ ਨਵੰਬਰ ਨੂੰ ਜਦੋਂ ਧਰਮਿੰਦਰ ਨੂੰ ਬ੍ਰੀਚ ਕੈਂਡੀ ਹਸਪਤਾਲ ਵਿੱਚ ਭਰਤੀ ਕਰਵਾਇਆ ਤਾਂ ਫਗਵਾੜਾ ਵਿੱਚ ਮੰਦਰਾਂ, ਗੁਰਦੁਆਰਿਆਂ ਵਿੱਚ ਉਹਨਾਂ ਦੇ ਦੋਸਤਾਂ ਨੇ ਅਰਦਾਸ ਕੀਤੀ ਕਿ ਉਹ ਜਲਦੀ ਠੀਕ ਹੋ ਕੇ ਘਰ ਆਉਣ। ਇੱਕ ਸ਼ੋਅ ਦੌਰਾਨ ਜਇਆ ਬੱਚਨ ਨੇ ਖੁਲਾਸਾ ਕੀਤਾ ਹੈ ਕਿ ਉਹ ਧਰਮਿੰਦਰ ਤੇ ਪੂਰੀ ਤਰ੍ਹਾਂ ਮੋਹਿਤ ਸਨ। ਉਹਨਾਂ ਨੂੰ ਇੱਕ ਯੂਨਾਨੀ ਦੇਵਤਾ ਦੱਸਦੀ। ਉਹ ਅਕਸਰ ਹੇਮਾ ਮਾਲਿਨੀ ਦੇ ਸਾਹਮਣੇ ਤਾਰੀਫ ਕਰਦੇ ਅਤੇ ਹੱਸ ਪੈਂਦੇ। ਜਇਆ ਬੱਚਨ ਦਾ ਕਹਿਣਾ ਹੈ ਕਿ ਜਦੋਂ ਪਹਿਲੀ ਵਾਰ ਧਰਮਿੰਦਰ ਨੂੰ ਦੇਖਿਆ ਤਾਂ ਉਹ ਸੋਫੇ ਦੇ ਪਿੱਛੇ ਲੁਕ ਗਈ। ਅਮਿਤਾਭ ਬੱਚਨ ਨੇ ਵੀ ਇਸ ਗੱਲ ਦਾ ਕਈ ਵਾਰ ਜ਼ਿਕਰ ਕੀਤਾ। ਇਸੇ ਤਰ੍ਹਾਂ ਅਭਿਨੇਤਰੀ ਜੀਨਤ ਅਮਾਨ ਨੇ ਵੀ ਧਰਮਿੰਦਰ ਦੀ ਕਾਫੀ ਤਾਰੀਫ ਕੀਤੀ ਕਿ ਉਹਨਾਂ ਦੇ ਨਾਲ ਫਿਲਮਾਂ ਕਰਨੀਆਂ ਬਹੁਤ ਵਧੀਆ ਲੱਗਦਾ ਹੈ। ਆਪਣੀਆਂ ਐਕਸ਼ਨ ਫਿਲਮਾਂ ਦੇ ਆਰੰਭ ਵਿੱਚ ਧਰਮਿੰਦਰ ਦਾ ਇੱਕ ਡਾਇਲਾਗ ਬਹੁਤ ਪ੍ਰਸਿੱਧ ਰਿਹਾ, ਕੁੱਤੇ ਕਮੀਨੇ ਮੈਂ ਤੇਰਾ ਖੂਨ ਪੀ ਜਾਊਂਗਾ। ਜਦੋਂ ਉਹ ਖੰਡਾਲਾ ਫਾਰਮ ਵਿੱਚ ਰਹਿਣ ਲੱਗੇ ਤਾਂ ਉਸ ਮੌਕੇ ਤੇ ਉਹਨਾਂ ਨੇ ਇਹਨਾਂ ਜਾਨਵਰਾਂ ਨੂੰ ਬਹੁਤ ਹੀ ਵਫਾਦਾਰ ਦੱਸਿਆ, ਕਿਉਂਕਿ ਉਹਨਾਂ ਦੇ ਫਾਰਮ ਦੇ ਵਿੱਚ ਬਹੁਤ ਸਾਰੇ ਜਾਨਵਰ ਸਨ।
ਫਿਰ ਉਹਨਾਂ ਨੇ ਇੱਕ ਟਾਈਮ ਤੇ ਇਹ ਵੀ ਤੋਬਾ ਕਰ ਲਈ ਕਿ ਉਹ ਅਜਿਹੇ ਸ਼ਬਦ ਕਦੇ ਵੀ ਨਹੀਂ ਬੋਲਣਗੇ। ਧਰਮਿੰਦਰ ਨੇ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਨੌਂ ਤੱਕ ਰਾਜਸਥਾਨ ਦੇ ਬੀਕਾਨੇਰ ਦੀ ਨੁਮਾਇੰਦਗੀ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਤੋਂ ਭਾਰਤੀ ਸੰਸਦ ਲੋਕ ਸਭਾ ਦੇ ਮੈਂਬਰ ਵਜੋਂ ਸੇਵਾ ਨਿਭਾਈ। ਦੋ ਹਜ਼ਾਰ ਚਾਰ ਵਿੱਚ ਆਪਣੀ ਚੋਣ ਮੁਹਿੰਮ ਦੌਰਾਨ ਉਹਨਾਂ ਨੇ ਇਸ ਮੌਕੇ ਤੇ ਟਿੱਪਣੀ ਕੀਤੀ, ਜਿਸ ਦੀ ਕਾਫੀ ਚਰਚਾ ਹੋਈ ਹੈ। ਜਦੋਂ ਸਦਨ ਦਾ ਸੈਸ਼ਨ ਹੁੰਦਾ ਸੀ ਤਾਂ ਉਹ ਘੱਟ ਹੀ ਸੰਸਦ ਵਿੱਚ ਜਾਂਦੇ ਸਨ। ਫਿਲਮਾਂ ਦੀ ਸ਼ੂਟਿੰਗ ਕਰਨ ਜਾਂ ਆਪਣੇ ਫਾਰਮ ਹਾਊਸ ਵਿੱਚ ਕੰਮ ਕਰਨ ਦੇ ਵਿੱਚ ਸਮਾਂ ਬਿਤਾਉਣ ਨੂੰ ਤਰਜੀਹ ਦਿੰਦੇ। ਪਹਿਲੀ ਹੀ ਫਿਲਮ ਦਿਲ ਵੀ ਤੇਰਾ ਹਮ ਵੀ ਤੇਰੇ ਦੀ ਸਫਲਤਾ ਤੋਂ ਬਾਅਦ ਉਹਨਾਂ ਨੇ ਸੂਰਤ ਔਰ ਸੀਰਤ, ਅਨਪੜ੍ਹ, ਬੰਦਨੀ ਅਤੇ ਆਈ ਮਿਲਨ ਕੀ ਵੇਲਾ ਵਰਗੀਆਂ ਕਈ ਫਿਲਮਾਂ ਕੀਤੀਆਂ। ਫਿਲਮ ਮੈਂ ਹੂੰ ਲੜਕੀ ਦੀ ਸ਼ੂਟਿੰਗ ਦੌਰਾਨ ਮੀਨਾ ਕੁਮਾਰੀ ਉਹਨਾਂ ਨੂੰ ਪਸੰਦ ਕਰਨ ਲੱਗੀ। ਉਸ ਸਮੇਂ ਮੀਨਾ ਅਤੇ ਉਸ ਦੇ ਪਤੀ ਦੇ ਰਿਸ਼ਤੇ ਵਿੱਚ ਕੜਵਾਹਟ ਆ ਚੁੱਕੀ ਸੀ। ਮੀਨਾ ਕੁਮਾਰੀ ਧਰਮਿੰਦਰ ਦੀ ਇੰਨੀ ਤਾਰੀਫ ਕਰਦੀ ਕਿ ਉਹ ਹਰ ਪ੍ਰੋਡਿਊਸਰ ਦੇ ਸਾਹਮਣੇ ਇੱਕੋ ਸ਼ਰਤ ਰੱਖਦੀ ਸੀ ਕਿ ਜੇਕਰ ਫਿਲਮ ਦੇ ਵਿੱਚ ਧਰਮਿੰਦਰ ਹੋਵੇਗਾ ਤਾਂ ਉਹ ਫਿਲਮ ਕਰੇਗੀ। ਇਸ ਤਰ੍ਹਾਂ ਮੀਨਾ ਅਤੇ ਧਰਮਿੰਦਰ ਨੇ ਫਿਲਮ ਪੂਰਨਿਮਾ, ਕਾਜਲ, ਮੰਜਲੀ ਦੀਦੀ ਵਰਗੀਆਂ ਕਈ ਫਿਲਮਾਂ ਕੀਤੀਆਂ। ਇਹਨਾਂ ਫਿਲਮਾਂ ਨੇ ਧਰਮਿੰਦਰ ਨੂੰ ਸਟਾਰ ਬਣਾ ਦਿੱਤਾ। ਹਾਲਾਂਕਿ ਕੁਝ ਸਮੇਂ ਬਾਅਦ ਦੋਵਾਂ ਦਾ ਰਿਸ਼ਤਾ ਟੁੱਟ ਗਿਆ। ਫਿਰ ਅਚਾਨਕ ਇੱਕ ਦਿਨ ਧਰਮਿੰਦਰ ਨੇ ਮੀਨਾ ਕੁਮਾਰੀ ਨੂੰ ਮਿਲਣਾ ਬੰਦ ਕਰ ਦਿੱਤਾ ਅਤੇ ਫਿਲਮਾਂ ਵਿੱਚ ਬਹੁਤ ਜ਼ਿਆਦਾ ਰੁੱਝ ਗਏ। ਬਾਕਸ ਆਫਿਸ ਇੰਡੀਆ ਦੀ ਇੱਕ ਰਿਪੋਰਟ ਅਨੁਸਾਰ ਧਰਮਿੰਦਰ ਦੇ ਕੋਲ ਸਭ ਤੋਂ ਵੱਧ ਫਿਲਮਾਂ ਦਾ ਰਿਕਾਰਡ ਹੈ। I M B D the report ਅਨੁਸਾਰ ਧਰਮਿੰਦਰ ਦੇ ਨਾਂ ਅਠਾਨਵੇਂ ਹਿੱਟ ਫਿਲਮਾਂ ਦੇਣ ਦਾ ਰਿਕਾਰਡ ਹੈ। ਉੱਨੀ ਸੌ ਸੱਠ ਤੋਂ ਲੈ ਕੇ ਉੱਨੀ ਸੌ ਅੱਸੀ ਦੇ ਦਹਾਕੇ ਤੱਕ ਕਈ ਸੁਪਰਹਿੱਟ ਫਿਲਮਾਂ ਅਤੇ ਮਹੱਤਵਪੂਰਨ ਭੂਮਿਕਾ ਵਿੱਚ ਅਭਿਨੈ ਕਰਨ ਦੇ ਬਾਵਜੂਦ ਧਰਮਿੰਦਰ ਨੂੰ ਇੱਕ ਵੀ ਅਵਾਰਡ ਨਾ ਮਿਲਣਾ ਹੈਰਾਨੀਜਨਕ ਹੈ। ਆਈ ਮਿਲਨ ਕੀ ਬੇਲਾ, ਫੂਲ ਔਰ ਪੱਥਰ, ਯਾਦੋਂ ਕੀ ਬਰਾਤ, ਮੇਰਾ ਗਾਂਵ ਮੇਰਾ ਦੇਸ਼ ਅਤੇ ਰੇਸ਼ਮ ਕੀ ਡੋਰੀ ਵਰਗੀਆਂ ਫਿਲਮਾਂ ਲਈ ਉਹਨਾਂ ਨੂੰ ਨਾਮਜ਼ਦ ਤਾਂ ਕੀਤਾ ਗਿਆ, ਪਰ ਉਹ ਅਵਾਰਡ ਜਿੱਤਣ ਤੋਂ ਵਾਂਝੇ ਰਹੇ। ਆਖਰਕਾਰ ਉੱਨੀ ਸੌ ਸਤਾਨਵੇਂ ਵਿੱਚ ਉਹਨਾਂ ਨੂੰ Filmfare life time achievement award ਨਾਲ ਸਨਮਾਨਿਤ ਕੀਤਾ ਗਿਆ। ਦੋ ਹਜ਼ਾਰ ਬਾਰਾਂ ਵਿੱਚ ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਦੇਸ਼ ਦੇ ਤੀਜੇ ਸਭ ਤੋਂ ਵੱਡੇ ਸਨਮਾਨ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ। ਧਰਮਿੰਦਰ ਅਤੇ ਅਦਾਕਾਰ ਹੇਮਾ ਮਾਲਿਨੀ ਦੀ ਧੀ ਈਸ਼ਾ ਦਿਓਲ ਨੇ ਇੱਕ ਵਾਰ ਕਿਹਾ ਸੀ ਕਿ ਉਸਦੇ ਪਿਤਾ ਉਸ ਨੂੰ ਫਿਲਮ ਇੰਡਸਟਰੀ ਵਿੱਚ ਦੇਖਣਾ ਨਹੀਂ ਚਾਹੁੰਦੇ ਸੀ, ਸਗੋਂ ਉਸ ਦਾ ਵਿਆਹ ਜਲਦੀ ਕਰਵਾਉਣਾ ਚਾਹੁੰਦੇ ਸਨ। ਈਸ਼ਾ ਨੇ ਦੋ ਹਜ਼ਾਰ ਚੌਵੀ ਵਿੱਚ ਹਾਰਟ ਫਲਾਈ ਨੂੰ ਕਿਹਾ ਸੀ ਕਿ ਉਹ ਨਹੀਂ ਚਾਹੁੰਦੇ ਕਿ ਮੈਂ ਫਿਲਮਾਂ ਵਿੱਚ ਆਵਾਂ। ਉਹ ਸੱਚਮੁੱਚ ਰੂੜੀਵਾਦੀ ਸਨ ਕਿਉਂਕਿ ਉਹ ਪੰਜਾਬੀ ਸਨ। ਇਸ ਲਈ ਉਹ ਚਾਹੁੰਦੇ ਸਨ ਕਿ ਮੈਂ ਅਠਾਰਾਂ ਸਾਲ ਦੀ ਉਮਰ ਤੱਕ ਵਿਆਹ ਕਰ ਲਵਾਂ ਅਤੇ ਘਰ ਵਸਾ ਲਵਾਂ। ਕੋਈ ਮੇਰੇ ਦਿਲ ਸੇ ਪੂਛੇ ਲਈ ਫਿਲਮ ਫੇਅਰ ਅਵਾਰਡ 'ਚ ਬੈਸਟ ਫੀਮੇਲ ਡੈਬਿਊ ਦਾ ਪੁਰਸਕਾਰ ਜਿੱਤਣ ਵਾਲੀ ਅਦਾਕਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰ ਵਿੱਚ ਔਰਤਾਂ ਦਾ ਪਾਲਣ ਪੋਸ਼ਣ ਇਸੇ ਤਰ੍ਹਾਂ ਹੁੰਦਾ ਹੈ, ਪਰ ਮੈਂ ਆਪਣੀ ਮਾਂ ਨੂੰ ਪਰਦੇ ਤੇ ਦੇਖ ਕੇ ਉਹਨਾਂ ਵਿੱਚ ਵੀ ਕੁਝ ਅਜਿਹਾ ਹੀ ਕਰਨ ਦੀ ਇੱਛਾ ਜਾਗੀ।
ਈਸ਼ਾ ਦਿਓਲ ਨੇ ਕਿਹਾ ਕਿ ਉਸ ਦੇ ਪਿਤਾ ਨੂੰ ਇਸ ਕੰਮ ਲਈ ਰਾਜੀ ਕਰਨਾ ਮੁਸ਼ਕਲ ਸੀ, ਜਿਸ ਕਰਕੇ ਉਹਨਾਂ ਨੂੰ ਪਿਤਾ ਨੂੰ ਮਨਾਉਣ ਨੂੰ ਬਹੁਤ ਸਮਾਂ ਲੱਗਾ। ਧਰਮਿੰਦਰ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਰਹਿੰਦੀ ਦੁਨੀਆ ਤੱਕ ਧਰਮਿੰਦਰ ਦਾ ਨਾਮ ਰਹੇਗਾ। ਅਦਾਰਾ ਦੇਸ਼ ਦੁਆਬਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਸਾਲ ਦੋ ਹਜ਼ਾਰ ਛੇ ਦੀ ਸੁਪਰਹਿੱਟ ਤੇ national award winner film Khosla Ka Ghosla ਦੀ ਅਗਲੀ ਕੜੀ ਹੁਣ ਫਲੋਰ ਤੇ ਜਾਣ ਨੂੰ ਤਿਆਰ ਹੈ। ਨਿਰਮਾਤਾ ਸਵਿਤਾ ਰਾਜ ਹੀਰਾਮਠ ਨੇ ਅਕਤੂਬਰ ਦੋ ਹਜ਼ਾਰ ਚੌਵੀ ਵਿੱਚ ਫਿਲਮ ਦਾ ਐਲਾਨ ਕੀਤਾ ਸੀ ਅਤੇ ਹੁਣ ਸੂਤਰਾਂ ਮੁਤਾਬਕ ਇਸ ਦੀ ਸ਼ੂਟਿੰਗ ਦਸੰਬਰ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਫਿਲਮ ਦੇ ਵਿੱਚ ਲੀਡ ਐਕਟਰ ਅਨੁਪਮ ਖੇਰ ਦਾ ਕਹਿਣਾ ਹੈ ਕਿ ਅਸੀਂ ਅਗਲੇ ਸਾਲ ਖੋਸਲਾ ਕਾ ਘੋਸਲਾ ਦੋ ਸ਼ੁਰੂ ਕਰ ਰਹੇ ਹਾਂ। ਫਿਲਮ ਦੀ ਸਕ੍ਰਿਪਟ ਤੇ ਕੰਮ ਹੋ ਰਿਹਾ ਹੈ ਅਤੇ ਪ੍ਰੀ ਪ੍ਰੋਡਕਸ਼ਨ ਤੇ ਵੀ ਕਾਫੀ ਕੰਮ ਹੋ ਰਿਹਾ ਹੈ। ਇਸ ਫਿਲਮ ਦੇ ਕਲਾਕਾਰਾਂ ਨੂੰ ਫਾਈਨਲ ਕੀਤਾ ਜਾ ਰਿਹਾ ਹੈ। ਇਹ ਫਿਲਮ ਵੀ ਬਹੁਤ ਵਧੀਆ ਬਣੇਗੀ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਪਹਿਲੀ ਫਿਲਮ ਤੋਂ ਬਿਲਕੁਲ ਅਲੱਗ ਹੈ, ਜਿਸ ਵਿੱਚ ਬਹੁਤ ਕੁਝ ਅਲੱਗ ਦੇਖਣ ਨੂੰ ਮਿਲੇਗਾ। ਉਹਨਾਂ ਨੂੰ ਉਮੀਦ ਹੈ ਕਿ ਇਹ ਫਿਲਮ ਵੀ ਪਹਿਲੀ ਫਿਲਮ ਦੀ ਤਰ੍ਹਾਂ ਹਿੱਟ ਜਾਏਗੀ। ਇਸ ਫਿਲਮ ਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦੇ ਰੰਗ ਦੇਖਣ ਨੂੰ ਮਿਲਣਗੇ। ਇਸ ਮੌਕੇ ਤੇ ਅਨੁਪਮ ਖੇਰ ਦਾ ਕਹਿਣਾ ਹੈ ਕਿ ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਇਹ ਫਿਲਮ ਵੀ ਬਹੁਤ ਵਧੀਆ ਹੈ। ਆਸ਼ਾ ਹੈ ਕਿ ਖੋਸਲਾ ਕਾ ਘੋਸਲਾ ਦੋ ਨੂੰ ਵੀ ਇਸੇ ਤਰ੍ਹਾਂ ਪਿਆਰ ਮਿਲੇਗਾ। ਉੱਨੀ ਸੌ ਨੜਿਨਵੇਂ ਵਿੱਚ Shabana Azmi starrer film God Mother release ਹੋਈ ਸੀ। ਇਹ ਫਿਲਮ ਗੁਜਰਾਤ ਦੇ ਪੋਰਬੰਦਰ ਦੀ ਲੇਡੀ ਡੌਨ ਸੰਤੋਖਬੇਨ ਜਡੇਜਾ ਦੇ ਜੀਵਨ ਤੇ ਆਧਾਰਿਤ ਸੀ। ਬੇਸ਼ੱਕ ਇਹ ਫਿਲਮ ਬਾਕਸ ਆਫਿਸ ਤੇ ਇੰਨਾ ਕਮਾਲ ਨਹੀਂ ਕਰ ਪਾਈ, ਲੇਕਿਨ ਇਸ ਨੇ ਛੇ ਨੈਸ਼ਨਲ ਅਵਾਰਡ ਜਿੱਤੇ ਹਨ। ਇਸ ਫਿਲਮ ਦਾ ਬਜਟ ਸਵਾ ਦੋ ਕਰੋੜ ਸੀ, ਲੇਕਿਨ ਇਸ ਨੇ ਘੱਟ ਕਮਾਈ ਕੀਤੀ ਹੈ। ਬਾਕਸ ਆਫਿਸ ਤੇ ਇਹ ਫਿਲਮ ਫਲਾਪ ਰਹੀ। ਹਾਲਾਂਕਿ ਇਹ ਫਿਲਮ ਟੀਵੀ ਅਤੇ ਯੂਟਿਊਬ ਤੇ ਆਈ ਤਾਂ ਇਸ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਫਿਲਮ ਦੀ ਇੰਨੀ ਆਲੋਚਨਾ ਹੋਣ ਦੇ ਬਾਵਜੂਦ ਵੀ ਇਸ ਫਿਲਮ ਨੇ ਛੇ ਰਾਸ਼ਟਰੀ ਪੁਰਸਕਾਰ ਜਿੱਤੇ ਹਨ, ਜਿਨ੍ਹਾਂ ਦੇ ਵਿੱਚ best feature film, best music direction, best editing, best actress, best playback singer, best lyrics ਆਦਿ ਹਨ। ਇਹ ਸ਼ਰਮਨ ਜੋਸ਼ੀ ਅਤੇ ਰਾਇਮਾ ਸੇਨ ਦੋਵਾਂ ਦੀ ਡੈਬਿਊ ਫਿਲਮ ਸੀ। ਇਸ ਫਿਲਮ ਦੀ ਸ਼ੂਟਿੰਗ ਦੌਰਾਨ ਸ਼ਬਾਨਾ ਆਜ਼ਮੀ ਨੇ ਨਿਰਦੇਸ਼ਕ ਵਿਨੇ ਸ਼ੁਕਲਾ ਤੋਂ ਕੁਝ ਮਹੱਤਵਪੂਰਨ ਨੋਟਸ ਲਏ ਸਨ, ਜਿਵੇਂ ਰੰਭੀ ਬੇਨ ਇੱਕ ਅਜਿਹੀ ਔਰਤ ਸੀ ਜੋ ਪੁਰਸ਼ਾਂ ਦੀ ਦੁਨੀਆ ਵਿੱਚ ਰਾਜ ਕਰਦੀ ਸੀ। ਇਸ ਮੌਕੇ ਤੇ ਸ਼ਬਾਨਾ ਆਜ਼ਮੀ ਨੇ ਆਪਣੇ ਬੈਠਣ ਉੱਠਣ ਦਾ ਇੱਕ ਅਲੱਗ ਸਟਾਈਲ ਬਣਾਇਆ ਅਤੇ ਬੋਲਬਾਣੀ ਵੀ ਉਹਨਾਂ ਵਰਗੀ ਕੀਤੀ। ਨਿਰਦੇਸ਼ਕ ਵਿਨੇ ਨੇ ਕਿਰਦਾਰ ਦੇ ਵਿੱਚ ਨਵਾਂਪਨ ਲਿਆਉਣ ਦੇ ਲਈ ਸ਼ਬਾਨਾ ਤੋਂ ਖੱਬੇ ਹੱਥ ਦਾ ਇਸਤੇਮਾਲ ਕਰਨ ਨੂੰ ਕਿਹਾ। ਇਸ ਸਟਾਈਲ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਮੌਕੇ ਤੇ ਸ਼ਬਾਨਾ ਆਜ਼ਮੀ ਦਾ ਕਹਿਣਾ ਹੈ ਕਿ ਉਸ ਦੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ ਜਿਨ੍ਹਾਂ ਦੀ ਉਹ ਸ਼ੂਟਿੰਗ ਕਰ ਰਹੀ ਹੈ। ਸ਼ਬਾਨਾ ਆਜ਼ਮੀ ਦਾ ਕਹਿਣਾ ਹੈ ਕਿ ਮੈਨੂੰ ਅਲੱਗ-ਅਲੱਗ ਕਿਰਦਾਰ ਕਰਕੇ ਬਹੁਤ ਖੁਸ਼ੀ ਮਿਲਦੀ ਹੈ, ਅਜਿਹੀਆਂ ਫਿਲਮਾਂ ਜਿਨ੍ਹਾਂ ਦੇ ਵਿੱਚ ਕਰਨ ਨੂੰ ਕੁਝ ਅਲੱਗ ਹੋਵੇ।
ਤਮੰਨਾ ਭਾਟੀਆ ਇਨ੍ਹੀਂ ਦਿਨੀਂ ਅਜੇ ਦੇਵਗਨ ਅਤੇ ਸੰਜੇ ਦੱਤ ਦੇ ਨਾਲ ਇੱਕ ਫਿਲਮ ਰੇਂਜਰ ਕਰ ਰਹੀ ਹੈ। ਸੂਤਰਾਂ ਦਾ ਕਹਿਣਾ ਹੈ ਕਿ ਇਹ ਫਿਲਮ ਚਾਰ ਦਸੰਬਰ ਦੋ ਹਜ਼ਾਰ ਛੱਬੀ ਨੂੰ ਰਿਲੀਜ਼ ਹੋਵੇਗੀ। ਪਿਛਲੇ ਸਾਲ ਦਸੰਬਰ ਦੇ ਪਹਿਲੇ ਹਫ਼ਤੇ ਇਸ ਨੂੰ ਰਿਲੀਜ਼ ਕਰਨਾ ਸੀ, ਲੇਕਿਨ ਦੋ ਹਜ਼ਾਰ ਤੇਈ ਵਿੱਚ ਐਨੀਮਲ, ਦੋ ਹਜ਼ਾਰ ਚੌਵੀ ਵਿੱਚ ਪੁਸ਼ਪਾ ਦੋ ਅਤੇ ਦੋ ਹਜ਼ਾਰ ਪੱਚੀ ਵਿੱਚ ਧੁਰੰਧਰ ਫਿਲਮਾਂ ਰਿਲੀਜ਼ ਹੋਈਆਂ ਸਨ। ਫਿਲਮ ਨੂੰ ਲੈ ਕੇ ਟੀਮ ਬੇਹੱਦ ਉਤਸ਼ਾਹਿਤ ਹੈ। ਇਹ ਅਜੇ ਦੇਵਗਨ ਦੀ ਹਾਰਡਕੋਰ ਐਕਸ਼ਨ ਵਿੱਚ ਵਾਪਸੀ ਹੈ। ਖਾਸ ਗੱਲ ਇਹ ਹੈ ਕਿ ਪਹਿਲੀ ਵਾਰ ਅਜੇ ਦੇਵਗਨ ਅਤੇ ਸੰਜੇ ਦੱਤ ਇੱਕ ਅਜਿਹੀ ਐਕਸ਼ਨ ਫਿਲਮ ਵਿੱਚ ਦਿਖਾਈ ਦੇਣਗੇ। ਇਸ ਤੋਂ ਪਹਿਲਾਂ ਉਹਨਾਂ ਨੇ ਕਈ ਕਾਮੇਡੀ ਫਿਲਮਾਂ ਦੇ ਵਿੱਚ ਇੱਕ ਸਾਥ ਕੰਮ ਕੀਤਾ ਹੈ। ਉੱਥੇ ਤਮੰਨਾ ਦਾ ਕਿਰਦਾਰ ਦੀ ਕਹਾਣੀ ਵੀ ਕਾਫੀ ਮਹੱਤਵਪੂਰਨ ਹੈ। ਉਹ ਦਰਸ਼ਕਾਂ ਲਈ ਸਰਪ੍ਰਾਈਜ਼ ਹੋਵੇਗਾ। ਵਰਕ ਫਰੰਟ ਦੀ ਗੱਲਬਾਤ ਕੀਤੀ ਜਾਵੇ ਤਾਂ ਤਮੰਨਾ ਦੇ ਖਾਤੇ ਵਿੱਚ ਇੱਕ ਫੋਕ ਥ੍ਰਿਲਰ ਵਨ ਵੀ ਹੈ, ਜਿਸ ਵਿੱਚ ਅਰਜੁਨ ਕੁਮਾਰ ਅਤੇ ਦੀਪਕ ਮਿਸ਼ਰਾ ਨਿਰਦੇਸ਼ਿਤ ਕਰ ਰਹੇ ਹਨ। ਤਮੰਨਾ ਦੇ ਨਾਲ ਸਿਧਾਰਥ ਮਲਹੋਤਰਾ ਹੈ। ਇਸ ਮੌਕੇ ਤੇ ਤਮੰਨਾ ਭਾਟੀਆ ਦਾ ਕਹਿਣਾ ਹੈ ਕਿ ਮੈਨੂੰ ਅਜੇ ਦੇਵਗਨ ਅਤੇ ਸੰਜੇ ਦੱਤ ਦੇ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ। ਉਹ ਜਿੰਨੇ ਹੀ ਵਧੀਆ ਕਲਾਕਾਰ ਹਨ, ਉਨੇ ਹੀ ਵਧੀਆ ਇਨਸਾਨ ਹਨ। ਸੈੱਟ ਤੇ ਉਹਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੁੰਦੀ ਸੀ। ਮੈਂ ਚਾਹੁੰਦੀ ਹਾਂ ਕਿ ਉਹਨਾਂ ਦੇ ਨਾਲ ਵਾਰ-ਵਾਰ ਫਿਲਮਾਂ ਕਰਾਂ। ਦੋ ਹਜ਼ਾਰ ਛੱਬੀ ਵਿੱਚ ਕਈ ਫਿਲਮਾਂ ਰਿਲੀਜ਼ ਹੋ ਰਹੀਆਂ ਹਨ, ਜਿਨ੍ਹਾਂ ਦੇ ਵਿੱਚ ਬੈਟਲ ਆਫ ਗਲਵਾਨ ਵੀ ਹੈ। ਇਸ ਫਿਲਮ ਦੇ ਵਿੱਚ ਸਲਮਾਨ ਇੱਕ ਬਿਲਕੁਲ ਨਵੇਂ ਅਵਤਾਰ ਵਿੱਚ ਨਜ਼ਰ ਆਵੇਗਾ। ਫਿਲਮ ਦੀ ਸ਼ੂਟਿੰਗ ਲਗਭਗ ਪੂਰੀ ਹੈ, ਲੇਕਿਨ ਮੇਕਰਜ਼ ਨੇ ਹਾਲੇ ਤੱਕ ਇਸ ਦੀ ਰਿਲੀਜ਼ ਡੇਟ ਬਾਰੇ ਕੁਝ ਨਹੀਂ ਦੱਸਿਆ। ਪਹਿਲਾਂ ਖਬਰਾਂ ਸਾਹਮਣੇ ਆਈਆਂ ਸਨ ਕਿ ਇਹ ਫਿਲਮ ਜੂਨ ਦੋ ਹਜ਼ਾਰ ਛੱਬੀ ਵਿੱਚ ਰਿਲੀਜ਼ ਹੋ ਸਕਦੀ ਹੈ, ਪਰ ਹੁਣ ਚਰਚਾ ਹੈ ਕਿ ਸਲਮਾਨ ਈਦ ਦੋ ਹਜ਼ਾਰ ਛੱਬੀ ਤੇ ਵਿਚਾਰ ਕਰ ਰਹੇ ਹਨ। ਸੂਤਰਾਂ ਦਾ ਕਹਿਣਾ ਹੈ ਕਿ ਸਲਮਾਨ ਨੇ ਪਹਿਲਾਂ ਬੈਟਲ ਨੂੰ ਉੱਨੀ ਮਾਰਚ ਨੂੰ ਈਦ ਤੇ ਰਿਲੀਜ਼ ਨਾ ਕਰਨ ਦਾ ਫੈਸਲਾ ਕੀਤਾ ਸੀ, ਕਿਉਂਕਿ ਇਸ ਦਾ ਸਲੋਟ ਪਹਿਲਾਂ ਤੋਂ ਹੀ ਟੌਕਸਿਕ ਅਤੇ ਧਮਾਲ ਚਾਰ ਵਰਗੀਆਂ ਫਿਲਮਾਂ ਨੇ ਕਬਜ਼ਾ ਕੀਤਾ ਹੋਇਆ ਹੈ, ਜਿਨ੍ਹਾਂ ਨੇ ਰਿਲੀਜ਼ ਡੇਟ ਜਾਰੀ ਕੀਤੀ ਹੈ। ਸਲਮਾਨ ਦਾ ਕਹਿਣਾ ਹੈ ਕਿ ਅਜਿਹੇ ਵਿੱਚ ਡੇਟਸ ਅੱਗੇ ਪਿੱਛੇ ਕਰਨਾ ਬਹੁਤ ਜ਼ਰੂਰੀ ਹੈ। ਇਹ ਵੀ ਪਤਾ ਲੱਗਾ ਹੈ ਕਿ ਸਲਮਾਨ ਆਪਣੇ ਸੱਠਵੇਂ ਜਨਮ ਦਿਨ ਤੇ ਇਸ ਫਿਲਮ ਦੀ ਰਿਲੀਜ਼ ਡੇਟ ਦਾ ਐਲਾਨ ਕਰਨਗੇ। ਸਲਮਾਨ ਖਾਨ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ, ਜਿਸ ਦੇ ਵਿੱਚ ਕਾਫੀ ਐਕਸ਼ਨ ਦੇਖਣ ਨੂੰ ਮਿਲਣਗੇ। ਐਕਸ਼ਨ ਦੇ ਨਾਲ-ਨਾਲ ਹੋਰ ਵੀ ਬਹੁਤ ਤਰ੍ਹਾਂ ਦੇ ਰੰਗ ਤੁਹਾਨੂੰ ਦੇਖਣ ਨੂੰ ਮਿਲਣਗੇ। ਸਪਨਾ ਬਾਬੁਲ ਕੀ ਵਿਦਾਈ ਵਰਗੇ ਟੀਵੀ ਸੀਰੀਅਲ ਵਿੱਚ ਨਜ਼ਰ ਆਈ ਸਾਰਾ ਖਾਨ ਇਨ੍ਹੀਂ ਦਿਨੀਂ ਸੀਰੀਅਲ ਛੱਠੀ ਮਈਆ ਕੀ ਬਿਟੀਆ ਨੂੰ ਲੈ ਕੇ ਕਾਫੀ ਸੁਰਖੀਆਂ ਵਿੱਚ ਹੈ। ਸਾਰਾ ਕਈ ਰਿਐਲਿਟੀ ਸ਼ੋਅ ਅਤੇ ਡੇਲੀ ਸ਼ੋਅ ਵਿੱਚ ਵੀ ਨਜ਼ਰ ਆ ਚੁੱਕੀ ਹੈ। ਸਾਰਾ ਖਾਨ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਮੇਰੇ ਰੋਲ ਨੂੰ ਅੱਜ ਤੱਕ ਕਾਫੀ ਪਸੰਦ ਕੀਤਾ ਗਿਆ ਹੈ।
O T T ਪ੍ਰੋਜੈਕਟਾਂ ਬਾਰੇ ਸਾਰਾ ਦਾ ਕਹਿਣਾ ਹੈ ਕਿ O T T platform ਤੇ ਉਭਾਰ ਨੇ ਮੇਰੇ ਕੈਰੀਅਰ ਦੀ ਦਿਸ਼ਾ ਹੀ ਬਦਲ ਦਿੱਤੀ ਹੈ। ਮੇਰੇ ਲਈ ਇਹ ਇੱਕ ਗੇਮ ਚੇਂਜਰ ਰਿਹਾ ਹੈ। ਵੱਖ-ਵੱਖ ਕਿਰਦਾਰ ਮੇਰੇ ਲਈ ਮਹੱਤਵਪੂਰਨ ਹਨ, ਪਰ O T T ਤੇ ਮੇਰਾ ਅਨੁਭਵ ਟੀਵੀ ਸ਼ੋਅ ਤੋਂ ਬਿਲਕੁਲ ਵੱਖਰਾ ਰਿਹਾ ਹੈ। ਇਸ ਨੇ ਮੇਰੇ ਕੈਰੀਅਰ ਨੂੰ ਚਮਕਾ ਦਿੱਤਾ ਹੈ। ਇਸ ਤੇ ਮੈਨੂੰ ਬਹੁਤ ਸਾਰੀਆਂ ਪੇਸ਼ਕਸ਼ ਮਿਲਦੀਆਂ ਹਨ। ਮੈਨੂੰ ਲੱਗਦਾ ਹੈ ਕਿ ਇਹ ਅਜਿਹਾ ਮਾਧਿਅਮ ਹੈ ਜਿੱਥੇ ਤੁਸੀਂ ਆਪਣੇ ਪਸੰਦ ਦੇ ਕਿਰਦਾਰ ਨੂੰ ਨਿਭਾ ਸਕਦੇ ਹੋ। ਮੈਨੂੰ ਸਮਾਜਿਕ ਮੁੱਦਿਆਂ ਤੇ ਫਿਲਮਾਂ, ਸ਼ੋਅ ਦੇ ਵਿੱਚ ਕੰਮ ਕਰਨਾ ਬਹੁਤ ਵਧੀਆ ਲੱਗਦਾ ਹੈ। ਰੋਲ ਸਧਾਰਨ ਹੋਵੇ, ਬੋਲਡ ਹੋਵੇ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਮੈਂ ਚਾਹੁੰਦੀ ਹਾਂ ਕਿ ਮੇਰੇ ਰੋਲ ਨੂੰ ਪਸੰਦ ਕੀਤਾ ਜਾਵੇ। ਹੰਸਿਕਾ ਮੋਟਵਾਨੀ ਨੇ ਸਿਰਫ ਬਾਲੀਵੁੱਡ ਵਿੱਚ ਹੀ ਨਹੀਂ ਸਗੋਂ ਸਾਊਥ ਦੀਆਂ ਫਿਲਮਾਂ ਵਿੱਚ ਵੀ ਆਪਣੀ ਐਕਟਿੰਗ ਦਾ ਲੋਹਾ ਮਨਵਾਇਆ ਹੈ। ਉਸ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਬਾਲ ਕਲਾਕਾਰ ਵਜੋਂ ਕੀਤੀ ਸੀ। ਟੀਵੀ ਸ਼ੋਅ ਸ਼ਾਕਾ ਲਾਕਾ ਬੂਮ ਬੂਮ ਤੋਂ ਪ੍ਰਸਿੱਧੀ ਪ੍ਰਾਪਤ ਕੀਤੀ ਸੀ। ਇਸ ਤੋਂ ਬਾਅਦ ਰਿਤਿਕ ਰੋਸ਼ਨ ਸਟਾਰਰ ਫਿਲਮ ਕੋਈ ਮਿਲ ਗਿਆ ਵਿੱਚ ਬਾਲ ਕਲਾਕਾਰ ਵਜੋਂ ਵੀ ਕੰਮ ਕੀਤਾ। ਉਸ ਤੋਂ ਬਾਅਦ ਉਹ ਸਾਊਥ ਦੀ ਸੁਪਰਸਟਾਰ ਬਣ ਗਈ। ਉਸ ਦੇ ਲੱਖਾਂ ਚਾਹਣ ਵਾਲੇ ਹਨ। ਨਿੱਜੀ ਜ਼ਿੰਦਗੀ ਦੀ ਗੱਲ ਕਰੀਏ ਤਾਂ ਉਸ ਨੇ ਆਪਣੇ ਸੁਪਨੇ ਦੇ ਰਾਜਕੁਮਾਰ ਸੁਹੇਲ ਖਤੂਰੀਆ ਨਾਲ ਵਿਆਹ ਕੀਤਾ ਹੈ। ਹਾਲ ਹੀ ਵਿੱਚ ਹੰਸਿਕਾ ਨੇ ਨਵਾਂ ਘਰ ਖਰੀਦਿਆ ਹੈ। ਇਸ ਸਮੇਂ ਉਹ ਕਰੋੜਾਂ ਰੁਪਏ ਦੀ ਮਾਲਕਣ ਹੈ। ਉਸ ਨੇ ਆਪਣੇ ਪਤੀ ਨਾਲ ਨਵੇਂ ਆਲੀਸ਼ਾਨ ਘਰ ਦੇ ਵਿੱਚ ਗ੍ਰਹਿ ਪ੍ਰਵੇਸ਼ ਕੀਤਾ ਹੈ, ਜਿਸ ਦੀਆਂ ਤਸਵੀਰਾਂ ਮੀਡੀਆ ਤੇ ਕਾਫੀ ਸ਼ੇਅਰ ਕੀਤੀਆਂ ਹਨ। ਹੰਸਿਕਾ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਮੇਰੀਆਂ ਫਿਲਮਾਂ ਨੂੰ ਪਸੰਦ ਕੀਤਾ ਜਾਂਦਾ ਹੈ। ਮੈਂ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਕਾਫੀ ਪਸੰਦ ਕੀਤਾ ਗਿਆ ਹੈ। ਮੈਨੂੰ ਬੋਲਡ ਰੋਲ ਅਤੇ ਹਰ ਤਰ੍ਹਾਂ ਦੇ ਰੋਲ ਕਰਨਾ ਬਹੁਤ ਪਸੰਦ ਹੈ। ਹੰਸਿਕਾ ਮੋਟਵਾਨੀ ਆਪਣੀਆਂ ਤਸਵੀਰਾਂ ਵੀ ਸਾਂਝੀ ਕਰਦੀ ਰਹਿੰਦੀ ਹੈ। ਪਤੀ ਸੁਹੇਲ ਦੇ ਨਾਲ ਉਸਨੇ ਬਹੁਤ ਸਾਰੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਹਨ। ਨਵਾਂ ਘਰ ਖਰੀਦਣ ਤੋਂ ਬਾਅਦ ਹੰਸਿਕਾ ਮੋਟਵਾਨੀ ਕਾਫੀ ਖੁਸ਼ ਨਜ਼ਰ ਆਈ। ਤਸਵੀਰਾਂ ਸਾਂਝੀ ਕਰਦਿਆਂ ਉਸ ਦਾ ਕਹਿਣਾ ਹੈ ਕਿ ਮੇਰੇ ਕੈਰੀਅਰ ਦੀ ਨਵੀਂ ਸ਼ੁਰੂਆਤ ਹੈ। ਮੈਨੂੰ ਬਹੁਤ ਖੁਸ਼ੀ ਹੈ ਜਦੋਂ ਲੋਕ ਮੈਨੂੰ ਵਧਾਈ ਦਿੰਦੇ ਹਨ। ਹੰਸਿਕਾ ਮੋਟਵਾਨੀ ਦਾ ਕਹਿਣਾ ਹੈ ਕਿ ਮੈਂ ਇਸ ਨਵੇਂ ਘਰ ਦੇ ਵਿੱਚ ਪ੍ਰਵੇਸ਼ ਕਰਕੇ ਆਪਣੇ ਪਤੀ ਦੇ ਨਾਲ ਬਹੁਤ ਖੁਸ਼ ਹਾਂ। ਮੇਰੇ ਕੋਲ ਬਹੁਤ ਸਾਰੀਆਂ ਫਿਲਮਾਂ ਹਨ ਜਿਨ੍ਹਾਂ ਦੀ ਮੈਂ ਸ਼ੂਟਿੰਗ ਕਰ ਰਹੀ ਹਾਂ। ਬਹੁਤ ਸਾਰੀਆਂ ਸਾਊਥ ਦੀਆਂ ਫਿਲਮਾਂ ਹਨ ਅਤੇ ਕੁਝ ਬਾਲੀਵੁੱਡ ਦੀਆਂ ਹਨ। ਕਈਆਂ ਫਿਲਮਾਂ ਦੀ ਕਹਾਣੀ ਤੇ ਕੰਮ ਚੱਲ ਰਿਹਾ ਹੈ।
ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।